ਬੁਢਲਾਡਾ ਤੋਂ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਜੋ ਸਰਕਾਰ ਦੀਆਂ ਹਦਾਇਤਾਂ ਨੇ ਵੀ ਫੇਸ ਮਾਸਕ ਬੰਨ੍ਹ ਕੇ ਰੱਖਣਾ ਸਾਰਵਜਨਿਕ ਜਗ੍ਹਾ ਦੇ ਉੱਪਰ। ਧਿਆਨ ਨਾਲ ਜੀ, ਧਿਆਨ ਨਾਲ ਦੇਖੋ ਤੁਸੀਂ, ਇਹਨੂੰ ਮੂੰਹ ਦੇ ਵਿੱਚ ਪਾਇਆ ਹੈ ਨਾ, ਪਲੀਜ਼ ਮੂੰਹ ਦੇ ਵਿੱਚ ਨਹੀਂ ਪਾਉਣਾ ਇਹਨੂੰ, ਪਲੀਜ਼ ਇਹਨੂੰ ਬੰਨੋ, ਮਾਰ ਕੇ ਬੰਨੋ। ਹਾਂ, ਦੇਖੋ ਦੇਖੋ, ਸਮਾਰ ਕੇ ਦੇਖੋ, ਕੀ ਗੱਲ, ਪ੍ਰੋਬਲਮ ਕੀ ਹੈ? ਕੋਈ ਗੱਲ ਨਹੀਂ।
ਮਾੜਾ ਨਾ ਕੱਪੜਾ ਜਿਹੜਾ ਮੂੰਹ ਤੇ ਬੰਨ ਕੇ ਜਾਣਾ ਹਸਪੀਟਲ ਦੇ ਵਿੱਚ ਜਦੋਂ ਵੀ ਜਾਣਾ।
ਹਾਂ, ਧਿਆਨ ਨਾਲ ਲੈ ਕੇ ਚੱਲੋ ਇਹਨੂੰ। ਮਾਸਕ ਦੇ ਰਿਹਾ, ਮਾਸਕ ਲੈ ਕੇ, ਮਾਸਕ ਧਿਆਨ ਨਾਲ। ਤੂੰ ਸਾਈਡ ਤੇ ਲਾ ਕਾਕੇ ਰੇੜੀ। ਪਾਣੀ ਪਿਆ ਦੇ ਉਹਨਾਂ ਨੂੰ, ਕੋਈ ਗੱਲ ਨਹੀਂ। ਪਾਣੀ, ਪਾਣੀ ਦਾ ਗਲਾਸ ਲੈ ਕੇ, ਪਾਣੀ ਦਾ ਗਲਾਸ ਇੱਕ ਉਹ ਜਿਹੜੇ ਪਾਣੀ ਦਾ ਗਲਾਸ ਨਹੀਂ, ਪਾਣੀ ਦਾ ਗਲਾਸ ਆਹ ਲੈ ਲਓ ਕਰੋ। ਉਹ ਜੇ ਖੁੱਲ ਜਾਂਦਾ ਇਹਨੂੰ ਬੰਨ ਲਿਆ ਕਰੋ। ਪੱਗ ਦੇ ਕੋਈ ਡੋਰੀ ਨਾਲ ਬੰਨਿਆ ਜਾਂਦਾ ਹੈ, ਇਹਦੇ ਰੱਸੀ ਬੰਨ੍ਹੀ ਆ, ਮੈਂ ਬੰਨ ਦੇਣਾ ਚਲੋ।
ਆ ਤੁਸੀਂ ਬੰਨੋ ਜੀ।
ਅਸੀਂ ਪੁਲਿਸ ਆਫੀਸਰ ਯਾਦਵਿੰਦਰ ਸਿੰਘ ਜੀ ਦੀਆਂ ਸਰਵਿਸ ਤੋਂ ਬੁਢਲਾਡਾ ਵਾਸੀ ਸਾਰੇ ਬਹੁਤ ਖੁਸ਼ ਨੇ। ਬਹੁਤ ਮਿਹਨਤ ਨਾਲ ਡਿਊਟੀ ਕਰਦੇ ਨੇ, ਸਿੰਸੀਅਰਟੀ ਨਾਲ ਕਰਦੇ ਨੇ, ਓਨੈਸਟੀ ਨਾਲ ਕਰਦੇ ਨੇ। ਅਸੀਂ ਪੰਜਾਬ ਦੇ ਵੱਡੇ ਅਧਿਕਾਰੀਆਂ ਨੂੰ, ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਇਹਨਾਂ ਦੀਆਂ ਸੇਵਾਵਾਂ ਨੂੰ ਰਿਕਗਨਾਈਜ਼ ਕੀਤਾ ਜਾਵੇ। ਅੱਜ ਤੱਕ ਅਸੀਂ ਸੁਣਦੇ ਆਏ ਹਾਂ ਵੀ ਬਾਹਰਲੇ ਮੁਲਕਾਂ ਦੀ ਜਿਹੜੀਆਂ ਪੁਲਿਸ ਹੈ ਬਹੁਤ ਵਧੀਆ ਹੈ, ਪਰ ਜਿਹੇ ਜਿਹੀਆਂ ਇਹ ਸੇਵਾਵਾਂ ਦਿੰਦੇ ਨੇ, ਜਦੋਂ ਇਹ ਸਾਰੀਆਂ ਸੇਵਾਵਾਂ ਇਹੀ ਜਿਹੀਆਂ ਹੋ ਗਈਆਂ, ਆਪਣੇ ਮੁਲਕ ਦੀ ਵੀ ਉਹੀ ਜਿਹੀ ਪ੍ਰੇਜ ਹੋਇਆ ਕਰੂਗੀ ਜਿਵੇਂ ਬਾਹਰਲੀ ਪੁਲਿਸ ਦੀ ਹੁੰਦੀ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਜੈ ਹਿੰਦ।
ਦਾ ਮੈਂ ਪੂਰੀ ਪੰਜਾਬ ਪੁਲਿਸ ਵੱਲੋਂ ਸਾਡੇ ਐਸਐਸਪੀ ਸਾਹਿਬ ਸ੍ਰੀ ਡਾਕਟਰ ਨਰਿੰਦਰ ਭਾਰਗਵ ਜੀ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਪੰਜਾਬ ਪੁਲਿਸ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਇੱਕ P P E kit, mask, face mask, sanitize ਵਗੈਰਾ ਜੋ ਸਾਨੂੰ ਭੇਟ ਕੀਤੇ ਹਨ। ਅਸੀਂ ਇਹਨਾਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਡਾਕਟਰ ਡਾਕਟਰ ਸਾਹਿਬਾਨ, ਪੁਲਿਸ, ਹੈਲਥ ਵਰਕਰ, ਸਫਾਈ ਸੇਵਕ ਇਹ ਦਿਨ ਰਾਤ ਕੋਵਿਡ ਉੱਨੀ ਦੇ ਨਾਲ ਜੂਝ ਰਹੇ ਹਨ। ਮੈਂ ਡਾਕਟਰ ਸਾਹਿਬ ਦਾ ਫਿਰ ਇੱਕ ਵਾਰੀ ਦਿਲੋਂ ਧੰਨਵਾਦ ਕਰਦਾ, ਜੋ ਜਿਨ੍ਹਾਂ ਨੇ ਕਿ ਸਾਨੂੰ ਐਪਰੀਸ਼ੀਏਟ ਕੀਤਾ, ਸਾਡੀ ਡਿਊਟੀ ਨੂੰ ਦੇਖਦਾ ਹੈ। ਧੰਨਵਾਦ ਡਾਕਟਰ ਸਾਹਿਬ। ਤੁਸੀਂ ਬੋਲੋਗੇ?
ਜੀਵਨ ਕੁਮਾਰ ਪੇ ਐਂਡ ਕਰਿਆਨਾ ਯੂਨੀਅਨ ਜੀ। ਕੁਛ ਦੇਰ ਪਹਿਲਾਂ ਯਾਦਵਿੰਦਰ ਸਿੰਘ ਜੀ ਫੁਆਰਾ ਚੌਂਕ ਵਿੱਚ ਡਿਊਟੀ ਲੱਗੀ ਹੋਈ ਸੀ। ਇਹਨਾਂ ਨੇ ਉੱਥੇ ਬਹੁਤ ਵਧੀਆ ਇਮਾਨਦਾਰੀ ਦੇ ਨਾਲ ਬੜੀ ਵਧੀਆ ਡਿਊਟੀ ਨਿਭਾਈ। ਉੱਥੇ ਕਿਸੇ ਬੰਦੇ ਦਾ, ਅਣਜਾਣ ਬੰਦੇ ਦਾ, ਜਿਹਨੂੰ ਕਿ ਇਹ ਜਾਣਦੇ ਵੀ ਸੀ, ਉੱਥੇ ਪਰਸ ਡਿੱਗਿਆ। ਪਰਸ ਡਿੱਗਣ ਨਾਲ ਕੁਛ ਦੇਰ ਉਹ ਪਰਸ ਇੱਦਾਂ ਦਾ ਥਾ ਵੀ ਜਿਹਨੂੰ ਵੀ ਆਪਾਂ ਟੱਚ ਵੀ ਨਹੀਂ ਕਰ ਸਕਦੇ, ਦੇਖ ਵੀ ਨਹੀਂ ਸਕਦੇ ਸੀਗੇ। ਉਸ ਪਰਸ 'ਤੇ ਇਹਨਾਂ ਦਾ ਪੈਰ ਲੱਗਿਆ। ਪੈਰ ਲੱਗਣ ਨਾਲ ਉਹ ਪੰਜ ਸੌ ਦਾ ਨੋਟ ਇੱਕ ਬਾਹਰ ਆਇਆ, ਤਾਂ ਜਦੋਂ ਪੰਜ ਸੌ ਦਾ ਨੋਟ ਦੇਖਿਆ ਤਾਂ ਇਹਨਾਂ ਨੇ ਪਰਸ ਨੂੰ ਚੱਕਿਆ ਤਾਂ ਉਹਦੇ ਵਿੱਚ ਕਾਫੀ ਪੈਸੇ ਸੀਗੇ, ਜਿਹੜੇ ਕਿ ਇਹਨਾਂ ਨੇ ਉਸ ਬੰਦੇ ਨੂੰ ਲੱਭ ਕੇ, ਜਿਹੜੇ ਕਿ ਜਾਣਦੇ ਵੀ ਨਹੀਂ ਸੀ, ਉਸ ਪਰਸ ਨੂੰ ਉਸ ਬੰਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਪਹੁੰਚਾਇਆ।
ਤੇ ਉਸ ਤੋਂ ਬਾਅਦ ਇਹਨਾਂ ਦੀ duty near C R doctor Ahmadpur ਦਰਵਾਜ਼ੇ ਲਈ ਲੱਗੀ। ਉੱਥੇ ਮੇਰੀ ਖੁਦ ਦੁਕਾਨ ਹੈ। ਉੱਥੇ ਇਹ ਬੜੀ ਇਮਾਨਦਾਰੀ ਦੇ ਨਾਲ, ਬੜੇ ਹਮਸ਼ਤ ਦੇ ਨਾਲ ਮਤਲਬ ਆਪਣੀ ਡਿਊਟੀ ਨਿਭਾਉਂਦੇ ਨੇ ਔਰ ਕਰੋਨਾ ਬਾਰੇ ਹਰ ਇੱਕ ਬੰਦੇ ਨੂੰ ਰੋਕ ਕੇ ਮਾਸਕ ਪਹਿਨਾਉਂਦੇ ਨੇ। ਜਿਹਦੇ ਲਈ ਮਾਸਕ ਨਹੀਂ ਹੁੰਦਾ, ਉਹਨੂੰ ਮਾਸਕ ਵੀ ਆਪਣੇ ਵੱਲੋਂ ਦਿੰਦੇ ਨੇ। ਮੇਰੇ ਖਿਆਲ ਦੇ ਵਿੱਚ, ਮੇਰੇ ਦੇਖਣ ਦੇ ਵਿੱਚ, ਜਿੰਨੀ ਦੇਰ ਦੀ ਇਹਨਾਂ ਦੀ ਡਿਊਟੀ ਉੱਥੇ ਲੱਗੀ ਹੋਈ ਹੈ, ਇਹਨਾਂ ਨੇ ਆਪਣੇ ਵੱਲੋਂ ਕਿਵੇਂ ਵੀ ਕੀਤਾ, ਦੋ ਹਜ਼ਾਰ ਦੇ ਲਗਭਗ ਇਹਨਾਂ ਨੇ ਮਾਸਕ ਲੋਕਾਂ ਨੂੰ ਮਤਲਬ ਦਿੱਤਾ, ਪਹਿਨਾਇਆ ਔਰ ਕਿਹਾ, ਉਹਦੇ ਬਾਰੇ ਜਾਗਰੂਕ ਕੀਤੀ ਤੇ ਮੈਂ।
ਮੈਂ ਬੀਨੂ ਕਾਂਸਲ ਰਾਮਾ ਮੰਡੀ ਤੋਂ ਬੁਢਲਾਡਾ ਆਪਣੇ ਪੇਕੇ ਆਈ ਹੋਈ ਹਾਂ। ਮੈਂ ਜਦੋਂ ਮਾਰਕੀਟ ਦੇ ਵਿੱਚ ਜਾਂਦੀ ਹਾਂ ਤਾਂ ਇੱਥੇ ਦੇਖਦੀ ਹਾਂ ਕਿ ਚੌਂਕ ਵਿੱਚ ਏਐੱਸਆਈ ਯਾਦਵਿੰਦਰ ਸਰ ਆਪਣੀ ਡਿਊਟੀ ਬਹੁਤ ਚੰਗੇ ਤਰੀਕੇ ਨਾਲ ਨਿਭਾ ਰਹੇ ਹਨ। ਇਹ ਜਿਹੜੇ ਲੋਕਾਂ ਨੇ ਹੈਲਮਟ ਲਾਏ ਹੁੰਦੇ ਹਨ ਅਤੇ ਮਾਸਕ ਲਾਏ ਹੁੰਦੇ ਹਨ, ਉਹਨਾਂ ਨੂੰ ਚੌਂਕ ਵਿੱਚ ਖੜ੍ਹਾ ਕੇ ਐਪਰੀਸ਼ੀਏਟ ਕਰਦੇ ਹਨ, ਸਾਰਿਆਂ ਤੋਂ ਤਾੜੀਆਂ ਵਜਵਾਉਂਦੇ ਹਨ ਅਤੇ ਜਿਨ੍ਹਾਂ ਨੇ ਮਾਸਕ ਵਗੈਰਾ ਨਹੀਂ ਲਗਾਏ ਹੁੰਦੇ, ਉਹਨਾਂ ਨੂੰ ਲਗਾਤਾਰ ਮਾਸਕ ਵੰਡੇ ਜਾ ਰਹੇ ਹਨ। ਇਹ ਆਪਣੀ ਡਿਊਟੀ ਪੂਰੀ ਤਰੀਕੇ ਨਾਲ ਨਿਭਾ ਰਹੇ ਹਨ। ਆਪਾਂ ਨੂੰ ਇਹੋ ਜਿਹੇ ਅਫਸਰਾਂ ਦੀ ਸਖਤ ਲੋੜ ਹੈ। ਇਹ ਵੱਧ ਤੋਂ ਵੱਧ ਤਰੱਕੀ ਕਰਨ।
ਡਾਕਟਰ ਸਾਹਿਬ ਨੂੰ ਪਾਓ, ਡਾਕਟਰ ਸਾਹਿਬ ਨੂੰ। ਸਾਨੂੰ ਜ਼ਿਆਦਾ ਜ਼ਰੂਰੀ ਹੈ ਜਿਹਨੇ ਸਾਨੂੰ ਸਾਨੂੰ ਉਹ ਦਿੱਤਾ, ਐਪਰੀਸ਼ੀਏਟ ਕੀਤਾ। Thank you, thank you sir, thank you.